ਵਿਆਹ ਤੋਂ ਮਗਰੋਂ ਸਾਲ ਸਾਲ ਬਾਅਦ ਦੋ ਕੁੜੀਆਂ ਜਦ ਹੋਈਆਂ, ਪੁੱਤਰ ਦੇ ਦੇ ਰੱਬਾ, ਮਾਪੇ ਲੱਗੇ ਕਰਨ ਅਰਜ਼ੋਈਆਂ। ਐਸੀ ਹੋਈ ਰਹਿਮਤ ਰੱਬ ਨੇ ਸੁਣ ਲਈ ਹੋ ਕੇ ਨੇੜੇ, ਤੀਜੀ ਵਾਰੀ ਪੁੱਤਰ ਆਇਆ ਉਹਨਾਂ ਮਾਪਿਆਂ ਵਿਹੜੇ। ਤਰਸੇਵੇਂ ਦਾ ਪੁੱਤਰ ਸੀ ਤਾਂ ਸਭ ਨੇ ਲਾਡ ਲਡਾਏ, ਮੰਗਣ ਤੋਂ ਪਹਿਲਾਂ ਪਿਓ ਪੁੱਤ ਨੂੰ ਹਰ ਇੱਕ ਚੀਜ਼ ਦੁਆਏ। ਸਾਲ 16ਵਾਂ ਚੜ੍ਹਿਆ, ਮੁੰਡਾ ਚੰਗਾ ਨਿੱਖਰ ਆਇਆ। ਪਿਓ ਦਾ ਸਾਹ ਹੁਣ ਸੌਖਾ ਹੋਇਆ, ਪੁੱਤ ਜਾਂ ਹੱਥ ਵੰਡਾਇਆ। ਪਿੰਡ ਦੇ ਮੁੰਡਿਆਂ ਦਾ ਸੀ ਪੁੱਤ ਹੁਣ ਸੰਗੀ ਸਾਥੀ ਬਣ ਗਿਆ। ਨਾਲ ਪੁੱਤ ਦੇ ਦੇਖ ਮਹਿਫਲਾਂ ਪਿਓ ਦਾ ਸੀਨਾ ਤਣ ਗਿਆ। ਇੱਕ ਦਿਨ ਰਾਤੀਂ ਲੇਟ ਆਏ ਨੂੰ ਪਿਓ ਨੇ ਕਾਰਨ ਪੁੱਛਿਆ। ਦੋ ਦਿਨ ਨਾ ਉਹ ਬੋਲਿਆ, ਖੌਰੇ ਕਿਉਂ ਸੀ ਪਿਓ ਨਾਲ ਰੁੱਸਿਆ। ਰੋਜ਼ ਰਾਤ ਨੂੰ ਲੇਟ ਆਉਣਾ ਤੇ ਦਿਨ ਤੱਕ ਰਹਿਣਾ ਸੁੱਤਾ। ਪਹਿਨ ਪਚਰ ਕੇ ਰਹਿੰਦਾ, ਕੰਮ ਨੂੰ ਹੱਥ ਨਾ ਲਾਉਂਦਾ ਉੱਕਾ। ਘੁਸਰ ਮੁਸਰ ਫਿਰ ਹੋਈ ਸ਼ੁਰੂ ਕਿ ਮੁੰਡਾ ਪਿਆ ਕੁਰਾਹੇ। ਪਿਓ ਸੋਚੇ ਕਿ ਖੁਦ ਨੂੰ ਜਾਂ ਫਿਰ ਲੋਕਾਂ ਨੂੰ ਸਮਝਾਵੇ। ਇੱਕ ਦੋ ਵਾਰੀ ਫਿਰ ਵੀ ਪਿਓ ਨੇ ਪੁੱਤ ਨੂੰ ਰੋਕਣਾ ਚਾਹਿਆ। ਉਂਗਲ ਛੱਡ ਕੇ ਪੁੱਤ ਨੇ ਸੀ ਪਿਓ ਦੀ ਦਾੜ੍ਹੀ ਨੂੰ ਹੱਥ ਪਾਇਆ। ਥੱਕ ਹਾਰ ਕੇ ਮਾਪੇ ਹੁਣ ਤਾਂ ਚੁੱਪ ਸੀ ਵੱਟ ਕੇ ਬਹਿ ਗਏ। ਸੋਚਣ ਕਿੰਨੇ ਮਾਵਾਂ ਦੇ ਪੁੱਤ ਏਸੇ ਰਸਤੇ ਪੈ ਗਏ। ਆਖਰ ਨੂੰ ਫਿਰ ਉਹੀ ਹੋਇਆ ਜਿਸ ਤੋਂ ਸੀ ਚਿੱਤ ਡਰਦਾ। ਮਾਰ ਦੁਹੱਥੜਾ ਬਾਪੂ ਆਖੇ, ਉੱਠ ਪੁੱਤ, ਹੁਣ ਕਿਉਂ ਨਹੀਂ ਤੂੰ ਲੜਦਾ? ਹੁਣ ਨਹੀਂ ਮੈਂ ਤੈਨੂੰ ਕੁਝ ਕਹਿੰਦਾ, ਉੱਠ ਮੇਰੇ ਪੁੱਤ ਬੱਲਿਆ। ਅਸੀਂ ਦੱਸ ਕੀ ਦੇਖਿਆ ਤੇਰਾ, ਜਿੱਡਾ ਸੀ ਤੂੰ ਆਇਆ ਜੱਗ ਤੇ, ਓਡਾ ਹੀ ਤੁਰ ਚੱਲਿਆ, ਓਡਾ ਹੀ ਤੁਰ ਚੱਲਿਆ।